ਬੀਤੀ ਰਾਤ ਅੱਠ ਨੌਂ ਵਜੇ ਦੇ ਕਰੀਬ ਕਿਲੇ ਵੱਲ ਨੂੰ ਜਾਂਦੀ ਸੜਕ ਤੇ ਕੰਢੇ ਲਗਾਈਆਂ ਗਈਆਂ ਮੀਟ ਆਂਡਿਆਂ ਦੀਆਂ ਰੇਹੜੀਆਂ ਨੂੰ ਚੁੱਕ ਕੇ ਲੈ ਗਏ। ਨਗਰ ਕੌਂਸਲ ਦੇ ਕਰਮਚਾਰੀਆਂ ਨੇ ਦੱਸਿਆ ਕਿ ਇਹ ਰੇਹੜੀਆਂ ਆਵਾਜਾਈ ਵਿੱਚ ਰੁਕਾਵਟ ਪਾ ਰਹੀਆਂ ਸਨ, ਜਿਸ ਕਾਰਨ ਲੋਕਾਂ ਨੂੰ ਮੁਸ਼ਕਲਾਂ ਪੇਸ਼ ਆ ਰਹੀਆਂ ਸਨ। ਕੁਝ ਲੋਕ ਇਨ੍ਹਾਂ ਰੇਹੜੀਆਂ ਤੇ ਮੀਟ ਤੇ ਸ਼ਰਾਬ ਵੀ ਪੀ ਲੈਂਦੇ ਤੇ ਆਪਸ ਵਿੱਚ ਗਾਲੀ ਗਲੋਚ ਕਰਦੇ ਸਨ, ਜਿਸ ਕਾਰਨ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਲੰਘਣ ਤੋਂ ਮੁਸ਼ਕਲ ਆਉਂਦੀ ਸੀ, ਜਦਕਿ ਰੇਹੜੀਆਂ ਤੇ ਸ਼ਰਾਬ ਪੀਣਾ ਗੈਰ ਕਾਨੂੰਨੀ ਹੈ। ਨਗਰ ਕੌਂਸਲ ਵੱਲੋਂ ਲੋਕਾਂ ਦੀਆਂ ਸ਼ਿਕਾਇਤਾਂ ਤੇ ਇਹ ਕਦਮ ਚੁੱਕਿਆ ਗਿਆ, ਜਿਸ ਕਾਰਨ ਮੌਕੇ ਤੇ ਕੁਝ ਰੇਹੜੀਆਂ ਵਾਲਿਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ ਅਤੇ ਕਈਆਂ ਦੀਆਂ ਰੇਹੜੀਆਂ ਜ਼ਬਤ ਕਰ ਦਿੱਤੀਆਂ ਗਈਆਂ। ਨਗਰ ਕੌਂਸਲ ਵੱਲੋਂ ਬਾਕੀ ਰੇਹੜੀਆਂ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਜਗ੍ਹਾ ਤੇ ਰੇਹੜੀ ਨਾ ਲਗਾਉਣ, ਤਾਂ ਜੋ ਕਿਸੇ ਨੂੰ ਵੀ ਕੋਈ ਮੁਸ਼ਕਲ ਨਾ ਆਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸਰ ਜੀ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਨਗਰ ਕੌਂਸਲ ਫਿਲੌਰ ਵੱਲੋਂ ਸਮੇਂ-ਸਮੇਂ ਤੇ ਅਸੀਂ ਇਨਕਰੋਚਮੈਂਟ ਦੀ ਕਾਰਵਾਈ ਕਰਦੇ ਰਹਿੰਦੇ ਹਾਂ। ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗਿਆ ਕਿ ਸ਼ਾਮ ਨੂੰ ਈਵਨਿੰਗ ਦੇ ਟਾਈਮ ਜ਼ਿਆਦਾ ਮੈਕਸਿਮਮ ਰੇਹੜੀਆਂ ਦਾ ਲੋਕਾਂ ਦੇ ਵਿੱਚ ਟ੍ਰੈਫਿਕ ਦੀ ਵਿਘਨ ਪੈਂਦੀ ਹੈ, ਤੇ ਉਸ ਕਾਰਵਾਈ ਨੂੰ ਮੁੱਖ ਰੱਖਦੇ ਹੋਏ ਅਸੀਂ ਸ਼ਾਮ ਦੇ ਟਾਈਮ ਅਸੀਂ ਸਮੁੱਚੀ ਟੀਮ ਨੂੰ ਲੈ ਕੇ ਇਹ ਕਾਰਵਾਈ ਕੀਤੀ ਹੈ, ਜਿਹਦੇ ਵਿੱਚ ਕਾਫੀ ਲੋਕਾਂ ਨੇ ਸਾਨੂੰ ਰਿਕੁਐਸਟ ਕੀਤੀ ਹੈ ਕਿ ਅਸੀਂ ਕੱਲ੍ਹ ਤੋਂ ਇਹ ਇਸ ਤਰੀਕੇ ਨਾਲ ਰੇਹੜੀਆਂ ਨਹੀਂ ਲਗਾਵਾਂਗੇ। ਕੁਝ ਲੋਕਾਂ ਦਾ ਅਸੀਂ ਸਮਾਨ ਜ਼ਬਤ ਕੀਤਾ ਹੈ ਤੇ ਕੁਝ ਨੂੰ ਅਸੀਂ ਵਾਰਨਿੰਗ ਦੇ ਕੇ ਵੀ ਛੱਡਿਆ ਹੈ। ਵੈਸੇ ਲੋਕਾਂ ਨੂੰ ਅਸੀਂ ਸਖਤ ਤੌਰ ਤੇ ਹਦਾਇਤ ਕੀਤੀ ਹੈ ਕਿ ਸਮੇਂ-ਸਮੇਂ ਤੇ ਰੋਜ਼ਾਨਾ ਕਾਰਵਾਈ ਕਰ ਚੱਲਦੀ ਜਾਏਗੀ।
ਜਿਹੜਾ ਕਿਲਾ ਰੋਡ ਤੇ ਕਾਫੀ ਦੁਕਾ- ਰੇਹੜੀਆਂ ਲੱਗ ਰਹੀਆਂ ਸੀ, ਉੱਥੇ ਅ, ਸ਼ਰਾਬ ਦਾ ਵੀ ਅ, ਸੇਵਨ ਹੋ ਰਿਹਾ, ਚਿਕਨ ਚੱਲ ਰਿਹਾ, ਹੋਰ ਕਈ ਤਰ੍ਹਾਂ ਦਾ ਉੱਥੇ ਹੋ ਰਿਹਾ ਕੁਝ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਉਹਦੇ ਵਿੱਚ ਜਿਹੜਾ ਕਰੋਚਮੈਂਟ ਦਾ ਵਰਕਆਊਟ ਹੈਗਾ ਆ, ਕਰੋਚਮੈਂਟ ਦੇ ਵਰਕਆਊਟ ਦੇ ਮੁਤਾਬਕ ਅਸੀਂ ਆਪਣਾ ਕਾਰਵਾਈ ਕੀਤੀ ਆ। ਕੁਝ ਜਿਹੜਾ ਤੁਸੀਂ ਵਾਈਨ ਦੀ ਗੱਲ ਕਰ ਰਹੇ ਹੋ, ਇਹ ਹੈਗਾ ਪੁਲਿਸ ਡਿਪਾਰਟਮੈਂਟ ਦਾ, ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਪ੍ਰਸ਼ਾਸਨ ਦਾ ਕੰਮ ਆ, ਤੇ ਅਸੀਂ ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ। ਇਹਦੇ ਵਿੱਚ ਅਸੀਂ ਸਾਂਝੀ ਕਾਰਵਾਈ ਨਾਲ ਕਰਾਂਗੇ।
ਕਿੰਨੀਆਂ ਰੇਹੜੀਆਂ ਕਬਜ਼ੇ 'ਚ ਲਈਆਂ?
ਅਸੀਂ ਜੀ ਮੈਂ ਮੇਰੇ ਖਿਆਲ ਨਾਲ ਅਸੀਂ ਗਿਆਰਾਂ ਤੋਂ ਬਾਰਾਂ ਰੇਹੜੀਆਂ ਕਬਜ਼ੇ 'ਚ ਲੈ ਚੁੱਕੇ ਹਾਂ ਤੇ ਕੁਝ ਨੂੰ ਅਸੀਂ ਵਾਰਨਿੰਗ ਦੇ ਕੇ, ਜਿਹੜਾ ਰਿਕੁਐਸਟ ਕੀਤੀ ਉਹਨਾਂ ਨੂੰ ਵਾਰਨਿੰਗ ਦੇ ਕੇ ਵੀ ਛੱਡ ਦਿੱਤਾ।
ਠੀਕ।